ਆ ਟੁੱਟਿਆ ਭੱਜਿਆ ਲੋਹਾ ਵੇਚ, ਰੱਦੀ ਵੇਚ, ਸ਼ਾਨ ਬੁਰਾ ਵੇਚ ਜੇ।
ਕਬਾੜ ਵਾਲਾ ਉਹ ਕਬਾੜ ਵਾਲੇ ਭਾ, ਇਧਰ ਆ। ਭਾ, ਆ ਗੱਤਾ ਵੇਚਣਾ, ਦੱਸ ਕੀ ਰੇਟ ਲਾਏਗਾ?
ਭਾਈ, ਪੰਜ ਡਾਲਰ ਲੱਗ ਜੂਗਾ।
ਉਹ ਜਾ, ਉਹ ਜਾ, ਤੈਨੂੰ ਕੀ ਲੱਗਦਾ ਮੈਨੂੰ ਹਿਸਾਬ ਨਹੀਂ ਹੁੰਦਾ? ਮੈਂ ਇੰਡੀਆ ਦੇ ਵਿੱਚ ਵੀਹ ਰੁਪਏ ਕਿਲੋ ਵੇਚਦਾ ਰਿਹਾ ਵਾਂ।
ਹੈ ਕੀ ਕੀ ਆ? ਹੋਰ ਵੀ ਹੈਗਾ ਸਮਾਨ?
ਸਮਾਨ, ਮੇਰੀ ਗੱਲ ਸੁਣ, ਡੈਡੀ ਮੇਰੇ ਦੀਆਂ ਅਖਬਾਰਾਂ ਹੈਗੀਆਂ ਵਾ, ਕਿਤਾਬਾਂ ਹੈਗੀਆਂ, ਉਹ ਵੀ ਤੈਨੂੰ ਦੇ ਦੂੰਗਾ।
ਹਾਂ,
ਦਾਦੇ ਮੇਰੇ ਦਾ ਪੁਰਾਣਾ ਸੰਦੂਕ ਹੈਗਾ ਵਾ, ਉਹ ਵੀ ਤੈਨੂੰ ਦੇ ਦੂੰਗਾ।
ਅੱਛਾ,
ਗੱਤਾ ਚੈੱਕ ਕਰ ਕਿੱਡਾ ਕੁਆਲਿਟੀ ਦਾ ਵਾ।
ਕੋਈ ਗੱਲ ਨਹੀਂ ਮੇਰਾ ਵੀਰ, ਜੋ ਜੋ ਕੋ ਹੈਗਾ ਨਾ ਕੱਢ ਲਿਆ, ਕੋਈ ਗੱਲ ਨਹੀਂ।
ਉੱਕਾ ਬੁੱਕਾ ਠੇਕਾ ਕਰ ਲੈਣਾ ਮੇਰੇ ਨਾਲ।
ਕਾ ਪੁੱਕਾ
ਉਹ ਭਾ, ਇਦਾਂ ਦੇ ਬੂਟ ਤੇ ਮੇਰੇ ਕੋਲ ਵੀ ਹੈਗੇ ਆ। ਨਾਲ ਆ ਕੀ ਆ, ਪੁੱਠੇ ਪਾਏ ਏ?
ਨਹੀਂ ਨਹੀਂ, ਇਹ ਉੱਥੋਂ ਆਏ ਆ ਪੁਰ- ਪੁਰਤਗਾਲ ਚੋਂ, ਮੇਰੇ ਮਾਮੇ ਨੇ ਭੇਜੇ ਆ, ਇਦਾਂ ਹੀ ਪਾਈਦੇ ਆ।
ਸੇਮ ਮੇਰੇ ਨਾਲ ਦੇ ਹੀ ਆ। ਚੱਲ ਮੈਨੂੰ ਦੱਸ ਕਿੰਨੇ ਪੈਸੇ ਦੇਂਗੇ ਇਹਦੇ ਸਾਰੇ ਦੇ?
ਇਹਦਾ ਵੀਰ ਜੀ ਸੱਤ ਪੰਜ ਬਾਰਾਂ ਵਿੱਚੋਂ ਕੱਢ ਦੇ ਸਤਾਰਾਂ, ਵਿੱਚੋਂ ਜੋੜ ਦੇ ਉਣੰਜਾ, ਵਿੱਚੋਂ ਕੱਢ ਦੇ ਇਕਵੰਜਾ ਤੇ ਤੇਰੇ ਭਾਈ ਪੰਜ ਡਾਲਰ ਬਣਦੇ ਜੀ।
ਭਾਈ, ਜੇ ਹਿਸਾਬ ਨਾਲ ਤੂੰ ਹਿਸਾਬ ਕਿਤਾਬ ਕੀਤਾ ਵਾ, ਮੈਨੂੰ ਮੈਥ ਦਾ ਟੀਚਰ ਲੱਗਦਾ ਵਾ।
ਰਿਟਾਇਰ ਹੋ ਗਿਆ ਮੈਂ। ਮੈਂ ਕਿਹਾ ਚੱਲ ਅਹ, ਘਰ ਬਹਿ ਜਾਈਏ ਨਾ ਤੇ ਹੱਡ ਰੁਕ ਜਾਂਦੇ ਆ, ਤੇ ਮੈਂ ਕਿਹਾ ਚੱਲ ਤੁਰਦੇ ਫਿਰਦੇ ਬੰਦੇ ਤੇ ਸਿਹਤ ਤੰਦਰੁਸਤ ਰਹਿੰਦੀ ਆ।
ਤੂੰ ਵੇਖਣ ਨੂੰ ਵੀ ਸਿਆਣਾ ਲੱਗਣ ਡਿਆ ਵਾ, ਹਿਸਾਬ ਤੂੰ ਸਾਰਾ ਸਹੀ ਕੀਤਾ ਹੋਊਗਾ। ਦੇ ਦੇ ਪੰਜ ਡਾਲਰ ਮੈਨੂੰ।
ਹਾਂ, ਕੀ ਹੋਰ ਕੀ ਘਰ ਤੁਹਾਡੇ?
ਦਾਦੇ ਦਾ ਸਮਾਨ ਪਿਆ ਵਾ, ਦਾਦੀ ਦਾ ਪਿਆ ਵਾ, ਕੁਝ ਮੰਮੀ ਦਾ ਸਮਾਨ ਪਿਆ ਵਾ, ਡੈਡੀ ਦਾ ਪਿਆ ਵਾ, ਪੁਰਾਣੇ ਬੋਤਲਾਂ ਬੋਤਲਾਂ ਪਈਆਂ ਵਾ।
ਹਾਂ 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 ਹਾਂ, ਮੈਂ ਲੈ ਲੈਣਾ।
ਪਲਾਸਟਿਕ ਵੀ ਲੈ ਲੈਂਦਾ ਪਾ ਤੂੰ।
ਉਦੋਂ ਸੱਦੇ ਜਦੋਂ ਉਹ ਨਾ ਘਰ ਹੋਇਆ ਕਰਨਗੇ, ਜਦੋਂ ਉਹ ਘਰ ਹੋਇਆ ਕਰਨਗੇ ਉਦੋਂ ਨਾ ਸੱਦੇ ਮੈਨੂੰ।
ਸਾਡੇ ਘਰੇ ਵਾਸ਼ਿੰਗ ਮਸ਼ੀਨ ਹੈਗੀ ਆ, ਉਹ ਵੀ ਦੇ ਦਾਂਗੇ।
ਬਸ ਠੀਕ ਹੈ, ਹੁਣ ਮੈਂ ਹੁਣ ਮੇਰੇ ਕੋਲ ਜਗ੍ਹਾ ਨਹੀਂ ਹੈਗੀ, ਅਗਲੇ ਐਤਵਾਰ ਆਉਂਗਾ, ਸਾਰਾ ਕੁਝ ਲਦਾ ਦੀ।
ਪਾ ਟੀਵੀ।
ਮੈਂ ਨਾ ਤੂੰ ਬਸ ਇੱਥੇ ਬੂਹੇ ਕੇ ਕੱਢ ਕੇ ਰੱਖੀ, ਮੈਂ ਲੈ ਜਾਊ ਸਾਰਾ ਕੁਝ। ਚੰਗਾ।